ਜੀ।
ਜਿਹੜੀ ਪਾਵਰ ਸਰਕਾਰ ਕੋਲ ਸੀ, ਉਸੇ ਪਾਵਰ ਦੇ ਨਾਲ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟ ਦਿੱਤਾ।
ਹਾਂ,
ਉਹੀ ਪਾਵਰ ਦਾ ਹਿੱਸਾ ਬਣ ਗਿਆ ਅੰਮ੍ਰਿਤਪਾਲ ਸਿੰਘ। ਜਦੋਂ ਅੰਮ੍ਰਿਤਪਾਲ ਸਿੰਘ ਹਿੱਸਾ ਬਣਿਆ, ਹੁਣ ਲੋਕ ਇਹ ਪੁੱਛਦੇ ਨੇ ਕਿ ਅੰਮ੍ਰਿਤਪਾਲ ਸਿੰਘ ਉਹ ਪਾਵਰ ਬਾਹਰ ਆ ਕੇ ਵਿਖਾਏਗਾ ਕਦੋਂ?
ਹੁਣ ਬਣ ਆ ਕਿ ਭਗਵੰਤ ਮਾਨ ਕੱਢ ਲਾ, ਚੰਗਾ ਰਹਿ ਜਾਏਗਾ, ਤੇਰੀਆਂ ਜਿਮਨੀ ਵੋਟ ਪੈਣੀਆਂ ਨੇ, ਤੇਰੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ ਤੇ ਮੁੜ ਕੇ ਇੱਥੇ ਖਾਲਸਾ ਹੀ ਰਾਜ ਕਰਨਗੇ। ਲੋਕ ਅੱਕੇ ਪਏ ਨੇ ਤੁਹਾਡੇ ਤੋਂ।
ਇੱਕ ਇੱਕ ਸਹੁੰ ਚੱਕ ਸਮਾਗਮ ਹੁੰਦਾ ਜਦੋਂ ਕੋਈ ਐਮਪੀ ਐਮਐਲਏ ਬਣਦਾ ਹੈ, ਕਿ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਊਗਾ ਜਾਂ ਉਹ ਕਿਸ ਤਰੀਕੇ ਦਾ ਹੋਊਗਾ?
ਮੈਂ ਕਹਿੰਦਾ ਕਰੋੜਾਂ ਰੁਪਈਆ ਹਰਜਾਨਾ ਬਣਦਾ, ਇਹਨਾਂ ਦੀ ਹਕੂਮਤ ਦੀ ਡਿਊਟੀ ਬਣਦੀ ਪੈਸੇ ਦੇ ਉਹਨਾਂ ਨੂੰ। ਸਵਾ ਸਾਲ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਦਸ ਬੰਦਿਆਂ ਨੂੰ। ਦੁਨੀਆ ਉਹਨਾਂ ਨੂੰ ਪਸੰਦ ਕਰਦੀ ਆ, ਦੁਨੀਆ ਇਹਨਾਂ ਨੂੰ ਅੱਤਵਾਦੀ ਵੱਖਵਾਦੀ ਨਹੀਂ ਕਹਿੰਦੀ। ਤੁਹਾਡੀ ਹਕੂਮਤ ਕਹਿ ਰਹੀ ਹੈ, ਕਿਉਂ ਕਹਿ ਰਹੀ ਹੈ? ਨੇ ਪਹਿਲਾਂ ਮੈਨੂੰ ਬੜਾ ਚੰਗਾ ਸਮਝਦਾ ਸੀ, ਮੈਨੂੰ ਸੀ ਕਿ ਗਰੀਬ ਘਰ ਦਾ ਮੁੱਖ ਮੰਤਰੀ ਆਇਆ, ਬੜੇ ਛੋਟੇ ਘਰ ਚੋਂ ਆਇਆ ਤੇ ਇਹਨੂੰ ਅਕਲ ਬੜੀ ਹੋਵੇ, ਇਹ ਜਾਣਦਾ ਕਿ ਪੰਜਾਬ ਦੇ ਉੱਪਰ ਤਸ਼ੱਦਦ ਅਕਾਲੀਆਂ ਨੇ ਕਿਵੇਂ ਕੀਤਾ ਸੀ, ਕਾਂਗਰਸੀਆਂ ਨੇ ਕਿਵੇਂ ਤਸ਼ੱਦਦ ਕੀਤਾ। ਤੇ ਇਹਨੇ ਤਾਂ ਉਦੋਂ ਵੀ ਵੀਹ ਪਜਾਤੀ, ਇਹਨੇ ਇਹਨੇ ਤਾਂ ਕਸਰ ਨਹੀਂ ਛੱਡੀ। ਉਹਨਾਂ ਨੇ ਤਾਂ ਇੱਥੇ ਗੋਲੀਆਂ ਮਾਰਤੀਆਂ ਤੇ ਇਹਨੇ ਜਾ ਕੇ ਡਿਬਰੂਗੜ੍ਹ ਸੁੱਟ ਤੇ ਜਾ ਕੇ। ਦੋ ਇੱਕ ਲੱਖ ਸਤਾਨਵੇਂ ਹਜ਼ਾਰ ਦੀ ਲੀਡ ਹੈ, ਉਹਨੂੰ ਵੋਟ ਪਾ ਰਿਹਾ ਹਿੰਦੂ ਤੇ ਮੁਸਲਮਾਨ ਪਾ ਰਿਹਾ ਤੇ ਨਾਲ ਸਿੱਖ ਪਾ ਰਿਹਾ। ਉਹਨੂੰ ਕਿਵੇਂ ਅਸੀਂ ਕਵਾਂਗੇ ਯਾਰ ਇਹ ਵਿਰੋਧੀ ਸੀ ਇਹਨਾਂ ਦੇ? ਪਹਿਲਾਂ ਤਾਂ ਉਹਨੂੰ ਕਾਰਾਂ ਦੀਆਂ ਡਿੱਗੀਆਂ 'ਚ ਭਾਲਦੇ ਫਿਰਦੇ ਸੀ, ਅੱਜ ਉਹ ਅੱਜ ਉੱਥੇ ਅੱਜ ਉਹਨਾਂ ਹੱਥਾਂ ਨਾਲ ਹੀ ਸਲੂਟ ਵੱਜਣੇ ਨੇ।
ਕਹਿੰਦੇ ਸੀ ਉਹ ਬੜੀ ਪਿਆਰ ਹੋਈ ਸੀ।
ਲੋਕ ਬੜੀ ਵੱਡੀ ਚੀਜ਼ ਹੈ, ਲੋਕਾਂ ਦੇ ਅੱਗੇ ਨਹੀਂ ਟਿਕਿਆ ਜਾਂਦਾ। ਲੋਕਾਂ ਨੇ ਦੱਸ ਦਿੱਤਾ ਹੈ ਅੱਤਵਾਦੀ ਉਹ ਨਹੀਂ ਸੀ, ਅੱਤਵਾਦੀ ਤੁਹਾਡੀ ਸੋਚ ਸੀ।
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤ ਚੁੱਕੇ ਨੇ ਤੇ ਹੁਣ ਲੋਕਾਂ ਦੇ ਵਿੱਚ ਇਹ ਹੀ ਚਰਚਾ ਬਣੀ ਹੋਈ ਹੈ ਕਿ ਡਿਬਰੂਗੜ੍ਹ ਤੋਂ ਕਦੋਂ ਐਨਐਸਏ ਟੁੱਟੇਗੀ, ਕਦੋਂ ਪੰਜਾਬ ਦੇ ਵਿੱਚ ਆਉਣਗੇ ਤੇ ਕਦੋਂ ਲੋਕਾਂ ਦੇ ਵਿੱਚ ਆਉਣਗੇ। ਇਹ ਚਰਚਾਵਾਂ ਆਮ ਚੱਲ ਰਹੀਆਂ ਨੇ। ਚੋਣ ਕੰਪੇਨ ਦੇ ਵਿੱਚ ਵੀ ਬਹੁਤ ਸ਼ਮੂਲੀਅਤ ਕੀਤੀ ਤੇ ਉਹਨਾਂ ਦਾ ਕੇਸ ਇਮਾਨ ਸਿੰਘ ਖਾਰਾ ਦੇਖ ਰਹੇ ਤੇ ਉਹਨਾਂ ਦੇ ਪਿਤਾ ਜੀ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਬੜੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜੀ।
ਹੋ ਹੋ ਗਈ ਜਿੱਤ, ਫਿਰ ਫਾਈਨਲ ਹੋ ਗਿਆ, ਬੜਾ ਡਰ ਡਰ ਲੱਗਦਾ ਸੀ
ਦੇਖੋ ਜੀ, ਇਸ ਤੋਂ ਵੱਡੀ ਇੱਕ ਕੱਲੀ ਇਹਨਾਂ ਦੀ ਜਿੱਤ ਨਹੀਂ, ਪਰਿਵਾਰ ਦੀ ਜਿੱਤ ਨਹੀਂ, ਇਹ ਪੰਜਾਬ ਦੀ ਜਿੱਤ ਹੈ, ਇੱਕ ਕੌਮ ਦੀ ਜਿੱਤ ਹੈ, ਪੰਥ ਦੀ ਜਿੱਤ ਹੈ, ਜਿਹਨੂੰ ਲੋਕ ਬੜਾ ਇਹਨਾਂ ਨੇ ਇੱਕ ਹਊਆ ਬਣਾਇਆ ਸੀ ਇੰਡੀਆ ਦੇ ਅੰਦਰ।
ਜੀ।
ਉਸ ਤੋਂ ਬਾਅਦ ਮੈਂ ਪੰਜਾਬ ਤੇ ਆ ਜਾਣਾ ਕਿ ਹਰ ਥਾਂ ਤੇ ਬਣਾਇਆ ਸੀ ਕਿ ਇੰਡੀਆ ਦੇ ਅੰਦਰ ਇੱਕ ਬੰਦਾ ਫੜ ਲਿਆ ਜੀ, ਦੋ ਜਿਹੜੀਆਂ ਪੱਗਾਂ ਉੱਤੋਂ ਪੱਗਾਂ ਰੱਖੀਆਂ ਸੀ ਜਦੋਂ ਪਿੰਡ ਰੋਡੇ, ਉਹ ਫੋਟੋ ਐਂ ਦਿਖਾ ਰਿਹਾ ਸੀ ਜਿਵੇਂ ਤਾਲਿਬਾਨ ਦਾ ਬਹੁਤ ਵੱਡਾ ਅੱਤਵਾਦੀ ਜਾਂ ਦਹਿਸ਼ਤਗਰਦ ਹੁੰਦੀ ਹੈ।
ਦਸਤਾਰਬੰਦੀ ਵਾਲੀ। ਹੂੰ
ਇੰਨੀ ਫੋਟੋ ਵਿਗਾੜੀ ਸੀ, ਇੰਨਾ ਹਊਆ ਬਣਾਇਆ ਸੀ ਇਸ ਹਕੂਮਤ ਨੇ ਕਿ ਆਪਣੇ ਆਪ ਨੂੰ ਲੋਕ ਡਰਨ ਲੱਗ ਗਏ ਸੀ। ਪੰਜਾਬ ਦੇ ਅੰਦਰ ਇੱਕ ਮਹੀਨਾ ਇਹ ਕਹਿਰ ਉੱਠਿਆ ਸੀ ਤੇ ਅੱਜ ਜਿਹੜਾ ਕੱਲ ਹੋਇਆ ਹੈ, ਜੋ ਕੱਲ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਕੌਣ ਆ, ਤੇ ਦੋ ਲੱਖ ਦੇ ਕਰੀਬ ਵੋਟ ਪੈ ਗਈ ਤੇ ਉਹਨੇ ਸਰਕਾਰ ਨੂੰ ਚਲਾ ਕੇ ਪਰਾਂ ਮਾਰਿਆ।
ਉਹਨੇ ਕਿਹਾ ਤੂੰ ਗਲਤ ਆ। ਲੋਕ ਲੋਕਾਂ ਨੇ ਗੁੱਸਾ ਬਾਹਰ ਕੱਢਤਾ ਆਪਦਾ।
ਹੂੰ
ਇਹਨਾਂ ਨੇ ਕੁੱਟਿਆ ਸੀ ਹਰੀਕੇ ਹੈਡ ਦੇ ਉੱਪਰ, ਇਹਨਾਂ ਨੇ ਉੱਥੇ ਬੰਦੇ ਕੁੱਟੇ, ਵਹੀਕਲ ਤੋੜੇ। ਦੱਸੋ ਤੁਸੀਂ ਮੈਨੂੰ, ਕਿਸੇ ਬੰਦੇ ਦਾ ਤਾਂ ਅਫੈਂਸ ਹੋ ਸਕਦਾ, ਪਰ ਵਹੀਕਲ ਦਾ ਅਫੈਂਸ ਕਾਹਦਾ ਹੁੰਦਾ? ਕੋਈ ਗਰੀਬ ਆਦਮੀ ਹੈ ਜਿਹਨੇ ਕੋਈ ਪੱਚੀ ਤੀਹ ਹਜ਼ਾਰ ਚ ਕਿਤੇ ਵਿਆਜੀ ਉਹਨੇ ਮੋਟਰਸਾਈਕਲ ਲਿਆ, ਗਰੀਬ ਦਾ ਵੀ ਤੋੜਤਾ ਤੁਸੀਂ ਯਾਰ। ਉਹ ਕਿਸ਼ਤਾਂ ਭਰਦਾ ਸੀ, ਕਿਵੇਂ ਭਰਦਾ ਸੀ? ਤੇ ਕਾਹਦੀ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਹੈ? ਤੁਸੀਂ ਤਾਂ ਜੋ ਅਕਾਲੀਆਂ ਨੇ ਕੀਤਾ ਤੁਸੀਂ ਉਹੀ ਕੀਤਾ। ਤੁਹਾਡੇ ਤੇ ਅਕਾਲੀਆਂ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ। ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਦੱਸਣਾ, ਪਿਛਲੇ ਸਾਲ ਦੀ ਗੱਲ ਹੈ, ਅਕਾਲੀਆਂ ਦੇ ਉਲਟ ਚਲਾਨ ਪੇਸ਼ ਹੋਣਾ ਸੀ, ਉਹ ਇਹਨੇ ਨਹੀਂ ਪੇਸ਼ ਕੀਤਾ। ਕਿਵੇਂ ਕਹੋਗੇ ਤੁਹਾਡਾ ਪੰਥਕ ਦੇ ਨਾਲ ਇਹ ਤੁਹਾਡਾ ਬੰਦਾ ਸਹੀ ਹੈ? ਮੁੱਖ ਮੰਤਰੀ ਭਗਵੰਤ ਮਾਨ ਨਹੀਂ ਸਹੀ। ਇੱਕ ਸਾਲ ਤਿੰਨ ਮਹੀਨੇ ਹੋ ਚੁੱਕੇ ਨੇ, ਪੰਦਰਾਂ ਦਿਨਾਂ ਚਲਾਨ ਪੇਸ਼ ਹੋਣਾ, ਸਵਾ ਸਾਲ ਹੋ ਗਿਆ, ਨਹੀਂ ਕੀਤਾ। ਬਸ ਰਲੇ ਹੋਏ ਨੇ ਬੇਅਦਬੀ ਵਾਲੇ ਕੇਸਾਂ 'ਚ ਰਲਿਆ ਹੋਇਆ, ਉਹ 'ਚ ਮਰਡਰ ਹੋਏ ਨੇ, ਉਹਨਾਂ 'ਚ ਰਲਿਆ ਹੋਇਆ, ਚਲਾਨ ਪੇਸ਼ ਨਹੀਂ ਕੀਤਾ ਇਹਨੇ, ਜਾਣ ਬੁੱਝ ਕੇ ਨਹੀਂ ਕਰ ਰਿਹਾ।
ਬੇਅਦਬੀ ਵਾਲੇ ਕੇਸ, ਹੂੰ
ਹੁਣ ਇਹ ਵੀ ਪੰਥਕ ਦੇ ਪੰਥ ਦੇ ਉਲਟ ਹੈ। ਜਿਹੜੇ ਪੰਥ ਨੂੰ ਲੋਕ ਮੰਨਦੇ ਸੀ, ਕੁੱਟੇ ਮਾਰੇ ਗਏ ਪੰਜਾਬ ਦੇ ਅੰਦਰ, ਜੇਲ੍ਹਾਂ 'ਚ ਬੰਦੇ ਰੁਲਦੇ ਰਹੇ ਨੇ, ਬੱਚੇ ਅਠਾਰਾਂ ਅਠਾਰਾਂ ਉੱਨੀ ਸਾਲ ਦੇ ਬੱਚੇ ਜੇਲ੍ਹਾਂ 'ਚ ਰੁਲੇ ਨੇ ਯਾਰ।
ਹੂੰ
ਕੋਈ ਪੰਜਾਬ ਦੇ ਹਾਲਾਤ ਬਣਾਏ ਨੇ ਪਿਛਲੇ ਸਾਲ ਇਹਨਾਂ ਨੇ। ਜਿਹੜਾ ਬੋਲਦਾ ਸੀ ਉਹ ਸੋਸ਼ਲ ਮੀਡੀਆ ਤੋਂ ਉਹਦਾ ਅਕਾਊਂਟ ਬੰਦ ਕਰ ਦਿਓ, ਜੇਲ੍ਹ ਸੁੱਟ ਦਿਓ, ਲਿਸਟਾਂ ਬਣਾ ਲਈਆਂ ਪਿੰਡਾਂ ਦੇ ਅੰਦਰ। ਇਹ ਉੱਨੀ ਸੌ ਚੁਰਾਸੀ 'ਚ ਨਾ ਜਦੋਂ ਹਰਿਮੰਦਰ ਸਾਹਿਬ ਤੇ ਹਮਲੇ ਤੋਂ ਬਾਅਦ ਉਦੋਂ ਲਿਸਟਾਂ ਬਣਦੀਆਂ ਸੀ ਬੱਸਾਂ ਦੇ ਚੜ੍ਹਨ ਵਾਲਿਆਂ ਦੀਆਂ, ਕਿਹੜਾ ਬੰਦਾ ਕਿੱਥੇ ਜਾ ਰਿਹਾ, ਤੇ ਉਹੀ ਹਾਲਾਤ ਇਹਨੇ ਉਨਤਾਲੀ ਸਾਲ ਦੇ ਬਾਅਦ ਪੈਦਾ ਕੀਤੇ ਸੀ।
ਹੂੰ
ਮੈਂ ਤੈਨੂੰ ਕੋਈ ਚੰਗਾ ਨਹੀਂ ਸਮਝਦਾ। ਜਦੋਂ ਇਹਨੇ ਮੁੰਡੇ ਸਿੱਖਾਂ ਦੇ ਮੁੰਡਿਆਂ ਤੇ ਹਮਲੇ ਕੀਤੇ ਨੇ, ਸਿੱਖ ਕੁੱਟੇ ਮਾਰੇ ਨੇ, ਪਹਿਲਾਂ ਮੈਨੂੰ ਬੜਾ ਚੰਗਾ ਸਮਝਦਾ ਸੀ। ਮੈਨੂੰ ਸੀ ਕਿ ਗਰੀਬ ਘਰ ਦਾ ਮੁੱਖ ਮੰਤਰੀ ਆਇਆ, ਬੜੇ ਛੋਟੇ ਘਰ ਚੋਂ ਆਇਆ ਤੇ ਇਹਨੂੰ ਅਕਲ ਬੜੀ ਹੋਵੇਗੀ ਯਾਰ, ਇਹ ਜਾਣਦਾ ਕਿ ਪੰਜਾਬ ਦੇ ਉੱਪਰ ਤਸ਼ੱਦਦ ਅਕਾਲੀਆਂ ਨੇ ਕਿਵੇਂ ਕੀਤਾ ਸੀ, ਕਾਂਗਰਸੀਆਂ ਨੇ ਕਿਵੇਂ ਤਸ਼ੱਦਦ ਕੀਤਾ। ਤੇ ਇਹਨੇ ਤਾਂ ਉਦੋਂ ਵੀ ਵੀਹ ਪਜਾਤੀ ਇਹਨੇ, ਇਹਨੇ ਤਾਂ ਕਸਰ ਨਹੀਂ ਛੱਡੀ। ਉਹਨਾਂ ਨੇ ਤਾਂ ਇੱਥੇ ਗੋਲੀਆਂ ਮਾਰਤੀਆਂ ਤੇ ਇਹਨੇ ਜਾ ਕੇ ਡਿਬਰੂਗੜ੍ਹ ਸੁੱਟ ਤੇ ਜਾ ਕੇ। ਸੋ ਕੋਈ ਹਾਲਾਤ ਚੰਗੇ ਨਹੀਂ ਕੀਤੇ ਇਹਨੇ।
ਹੂੰ
ਉਹਦਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਦਿੱਤਾ।
ਜੀ।
ਜਿਹੜੇ ਇਹਦੇ ਆਈ ਜੀ ਬਹਿ ਕੇ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ, ਉਹ ਦਹਿਸ਼ਤਗਰਦ ਹੈ, ਉਹ ਅੱਤਵਾਦੀ ਹੈ, ਉਹਦੇ ਤੋਂ ਪੰਜਾਬ ਨੂੰ ਖਤਰਾ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਖਤਰਾ ਹੈ। ਤੇ ਲੋਕ ਤਾਂ ਉਹਦੇ ਨਾਲ ਹਿੰਦੂ ਵੀ ਨਾਲ ਨੇ, ਸਿੱਖ ਵੀ ਨਾਲ ਨੇ, ਮੁਸਲਮਾਨ ਵੀ ਨਾਲ ਨੇ। ਜਿਹੜੇ ਲੋਕਾਂ ਨੂੰ ਬਚਾਉਣ ਦੀ ਗੱਲ ਹਕੂਮਤ ਕਰਦੀ ਸੀ, ਉਹਨਾਂ ਲੋਕਾਂ ਨੇ ਦੋ ਲੱਖ ਦੇ ਕਰੀਬ ਉਹਨੂੰ ਵੱਧ ਵੋਟ ਪਾ ਕੇ ਜਿਤਾਤਾ ਉਹਨੂੰ। ਹੁਣ ਕੀ ਕਵਾਂਗੇ?
ਹੂੰ ਦੋ ਲੱਖ ਦੀ ਤਾਂ ਲੀਡ ਹੀ ਆ ਗਈ।
ਦੋ ਇੱਕ ਲੱਖ ਸਤਾਨਵੇਂ ਹਜ਼ਾਰ ਦੀ ਲੀਡ ਹੈ।
ਹੂੰ
ਉਹਨੂੰ ਵੋਟ ਪਾ ਰਿਹਾ ਹਿੰਦੂ ਤੇ ਮੁਸਲਮਾਨ ਪਾ ਰਿਹਾ ਤੇ ਨਾਲ ਸਿੱਖ ਪਾ ਰਿਹਾ। ਉਹਨੂੰ ਕਿਵੇਂ ਅਸੀਂ ਕਵਾਂਗੇ ਯਾਰ ਇਹ ਵਿਰੋਧੀ ਸੀ ਇਹਨਾਂ ਦੇ? ਉਹ ਤਾਂ ਹੈ ਹੀ ਨਹੀਂ ਸੀ ਅਜਿਹੀ ਗੱਲ।
ਹੁਣ ਉਹਨਾਂ ਬੰਦਿਆਂ ਨੂੰ ਜੇਲ੍ਹ ਸੁੱਟਿਆ ਗਿਆ। ਮੈਂ ਕਹਿੰਦਾ ਕਰੋੜਾਂ ਰੁਪਈਆ ਹਰਜਾਨਾ ਬਣਦਾ, ਇਹਨਾਂ ਦੀ ਹਕੂਮਤ ਦੀ ਡਿਊਟੀ ਬਣਦੀ ਪੈਸੇ ਦੇ ਉਹਨਾਂ ਨੂੰ। ਉਹਨੂੰ ਸਵਾ ਸਾਲ ਤੁਸੀਂ ਸਵਾ ਸਾਲ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਦਸ ਬੰਦਿਆਂ ਨੂੰ।
ਜਿਹੜਾ ਨੁਕਸਾਨ ਹੋਇਆ।
ਦੁਨੀਆ ਉਹਨਾਂ ਨੂੰ ਪਸੰਦ ਕਰਦੀ ਆ, ਦੁਨੀਆ ਉਹਨਾਂ ਨੂੰ ਅੱਤਵਾਦੀ ਵੱਖਵਾਦੀ ਨਹੀਂ ਕਹਿੰਦੀ। ਤੁਹਾਡੀ ਹਕੂਮਤ ਕਹਿ ਰਹੀ ਹੈ, ਕਿਉਂ ਕਹਿ ਰਹੀ ਹੈ?
ਹੂੰ
ਤੁਹਾਡੇ ਅਫਸਰ ਕਹਿ ਰਹੇ ਨੇ, ਕੀ ਮਤਲਬ ਸੀ ਅਫਸਰਾਂ ਦਾ?
ਹੂੰ
ਤੁਹਾਡੀ ਇਨਵੈਸਟੀਗੇਸ਼ਨ ਆ ਸੀ? ਭਗਵੰਤ ਮਾਨ, ਤੇਰੇ ਇਹ ਆਈਪੀਐਸ ਅਫਸਰ ਸੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਅੰਦਰ ਕੀ ਹਾਲਾਤ ਨੇ, ਜਾਂ ਪੰਜਾਬ ਦੇ ਅੰਦਰ ਕੋਈ ਦਹਿਸ਼ਤਗਰਦ ਹੈ, ਜਾਂ ਪੰਜਾਬ ਦੇ ਅੰਦਰ ਕੋਈ ਬੰਦਾ ਕਿਸੇ ਨੂੰ ਸੁਧਾਰ ਰਿਹਾ। ਤੁਸੀਂ ਇੱਕ ਉਹਦੀ ਫੋਟੋ ਵੇਖ ਕੇ, ਉਹਦੀ ਸ਼ਕਲ ਵੇਖ ਕੇ, ਉਹਦੇ ਕੁਐਸਚਨ ਪੁੱਟ ਕਰਨ ਦਾ ਸਟਾਈਲ ਦੇਖ ਕੇ ਤੇ ਤੁਸੀਂ ਉਹਨੂੰ ਇੱਕ ਅੱਤਵਾਦੀ ਵੱਖਵਾਦੀ ਕਹਿ ਕੇ ਜੇਲ੍ਹ ਸੁੱਟਤਾ। ਸੋ ਅੱਜ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ, ਲੋਕਾਂ ਨੇ ਆਪ ਇਲੈਕਸ਼ਨ ਲੜੇ ਨੇ। ਕਿਸੇ ਦੇ ਮਗਰ ਤਾਂ ਕੋਈ ਪਰਿਵਾਰ ਹੁੰਦਾ ਹੈ, ਇਹਦੇ ਮਗਰ ਤਾਂ ਸਧਾਰਨ ਜਿਹਾ ਪਰਿਵਾਰ ਹੈ ਕੋਈ। ਉਹ ਆਪਾਂ ਇਹ ਨਹੀਂ ਕਹਿ ਸਕਦੇ ਬੜੇ ਚਲਾਕ ਚਤਰ ਬੰਦੇ ਨੇ ਨਾ, ਕੋਈ ਪੈਸਾ ਨਹੀਂ ਪਿੱਛੇ, ਕੋਈ ਤੁਹਾਡੇ ਵਾਂਗੂ ਨਸ਼ਾ ਨਹੀਂ ਵਰਤਾਉਂਦਾ ਉਹ ਇਲੈਕਸ਼ਨਾਂ ਦੇ ਅੰਦਰ।
ਜੀ।
ਮੈਂ ਅੱਗੇ ਦੱਸ ਕੇ ਹਟਿਆ ਇੱਕ ਬੰਦੇ ਨੂੰ ਕਿ ਇੱਕ ਬੰਦਾ ਤੁਰਿਆ ਆਉਂਦਾ ਸੀ, ਉਹ ਦੋ ਸੌ ਰੁਪਈਆ ਕੱਢਿਆ, ਆਂਦਾ ਜੀ ਮੇਰਾ ਵੀ ਲੰਗਰ ਚ ਪਾ ਲਓ। ਉਹ ਦਿਹਾੜੀਦਾਰ ਬੰਦਾ ਸੀ। ਉਹ ਵਾਹ ਤੇਰੇ, ਉਸ ਧਰਤੀ ਦੇ ਉੱਪਰ ਚਾਰ ਸੌ ਰੁਪਈਆ ਕਮਾਉਣ ਵਾਲਾ ਦੋ ਸੌ ਰੁਪਈਆ ਕਹਿ ਰਿਹਾ ਕਿ ਮੇਰਾ ਲੰਗਰ ਚ ਪਾ ਲਓ। ਅਸੀਂ ਮੋੜਤਾ ਕਿ ਨਹੀਂ ਯਾਰ, ਰੱਖ ਲਾ ਤੂੰ। ਉਹਦੇ ਲਈ ਤਾਂ ਦੋ ਲੱਖ ਰੁਪਈਆ ਹੈ ਨਾ। ਤੇ ਭਗਵੰਤ ਮਾਨ, ਉਹ ਸੋਚ ਕਿੱਧਰ ਗਈ? ਤੁਸੀਂ ਵਾਕਿਆ ਜਦੋਂ ਮਹਿਲ 'ਚ ਬਹਿ ਜਾਂਦੇ ਜੇ ਨਾ, ਤੁਸੀਂ ਹੋ ਗਏ ਅਕਾਲੀ ਕਾਂਗਰਸੀ, ਤੁਸੀਂ ਆਪਦੇ ਪੰਜਾਬ ਦੇ ਲੋਕਾਂ ਨੂੰ ਸਮਝਿਆ ਨਹੀਂ ਅਜੇ ਤੱਕ ਨਾ।
ਹੂੰ ਹੂੰ
ਤੁਸੀਂ ਉਹਨਾਂ ਨੂੰ ਮਾਰਦੇ ਜੇ, ਕੁੱਟਦੇ ਜੇ, ਇਹ ਕੁੱਟੇ ਜਾਂਦੇ ਨੇ, ਮਾਰੇ ਜਾਂਦੇ ਨੇ, ਫਿਰ ਤੁਹਾਨੂੰ ਵੋਟਾਂ ਪਾ ਦਿੰਦੇ ਨੇ ਯਾਰ।
ਜੀ। ਜਿਹੜੀ ਪਾਵਰ ਸਰਕਾਰ ਕੋਲ ਸੀ, ਉਸੇ ਪਾਵਰ ਦੇ ਨਾਲ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟ ਦਿੱਤਾ।
ਪਰ ਹੁਣ ਜੇ ਹਾਂ
ਉਹੀ ਪਾਵਰ ਦਾ ਹਿੱਸਾ ਬਣ ਗਿਆ ਅੰਮ੍ਰਿਤਪਾਲ ਸਿੰਘ। ਜਦੋਂ ਅੰਮ੍ਰਿਤਪਾਲ ਸਿੰਘ ਹਿੱਸਾ ਬਣਿਆ, ਹੁਣ ਲੋਕ ਇਹ ਪੁੱਛਦੇ ਨੇ ਕਿ ਅੰਮ੍ਰਿਤਪਾਲ ਸਿੰਘ ਉਹ ਪਾਵਰ ਬਾਹਰ ਆ ਕੇ ਵਿਖਾਏਗਾ ਕਦੋਂ?
ਹੁਣ ਬਣ ਗਿਆ ਅੰਮ੍ਰਿਤਪਾਲ ਹੈ ਜਿਹੜਾ, ਉਹਦੀ ਇਹ ਗੱਲ ਬਣਨੀ ਹੈ, ਇੱਕ ਐਮਪੀ ਹੈ ਜਿਹੜਾ ਦੋ ਲੱਖ ਦੇ ਕਰੀਬ ਵੋਟ ਲੈ ਗਿਆ ਹੈ। ਵਰਲਡ ਦੇ ਵਿੱਚ ਇੱਕ ਮੈਸੇਜ ਜਾਣਾ ਹੈ ਕਿ ਉੱਥੇ ਐਮਪੀ ਦੇ ਉੱਪਰ ਕੋਈ ਵੀ ਪਰਚਾ ਦਰਜ ਨਹੀਂ। ਹੁਣ ਮੇਰੀ ਗੱਲ ਸੁਣ ਲਓ, ਵੈਸੇ ਤਾਂ ਮੁੱਖ ਮੰਤਰੀ ਵੀ ਅੰਦਰ ਬੈਠੇ ਨੇ, ਤਾਂ ਜੇ ਉਹਨਾਂ ਤੇ ਪਰਚੇ ਹੁੰਦੇ ਨੇ, ਉਹਨਾਂ ਦੀ ਐਵੀਡੈਂਸ ਜਾਣੀ ਹੈ, ਕੋਰਟ 'ਚ ਚਲਾਨ ਪੇਸ਼ ਹੋਣਾ ਹੈ, ਉਹ ਗੱਲ ਡਿਫਰੈਂਟ ਹੈ। ਇਹਦੇ ਉੱਪਰ ਜਿਹੜਾ ਇਲੀਗਲ ਡਿਟੇਨ ਹੈ, ਇਹ ਸਰਕਾਰੀ ਇੱਕ ਪੋਲੀਟੀਕਲ ਜਿਹੜੀ ਆਪਾਂ ਕਹੀਏ ਉਹ ਸਿਸਟਮ ਹੈ ਇਹਦੇ ਵਿੱਚ, ਤਾਂ ਉਹਨੂੰ ਰੱਖਿਆ ਹੋਇਆ ਜੇਲ੍ਹ ਦੇ ਅੰਦਰ, ਕੋਈ ਸਜ਼ਾ ਨਹੀਂ ਭੁਗਤ ਰਿਹਾ, ਕੋਈ ਉਹਦੀ ਬੇਲ ਨਹੀਂ ਲੱਗਣੀ, ਉਹ ਤਾਂ ਗੱਲ ਹੀ ਖਤਮ ਹੋ ਗਈ। ਪਰ ਹੁਣ ਜਿਹੜੀ ਇਹ ਵਰਲਡ ਦੇ ਵਿੱਚ ਗੱਲ ਜਾਣੀ ਹੈ, ਲਾਹਨਤ ਪੈਣੀ ਹੈ ਇਹਨਾਂ ਨੂੰ। ਮੈਂ ਅੱਗੇ ਵੀ ਕਿਹਾ ਹੈ ਕਿ ਭਗਵੰਤ ਮਾਨ ਕੱਢ ਲਾ, ਚੰਗਾ ਰਹਿ ਜਾਏਗਾ, ਤੇਰੀਆਂ ਜਿਮਨੀ ਵੋਟ ਪੈਣੀਆਂ ਨੇ, ਤੇਰੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ ਤੇ ਮੁੜ ਕੇ ਇੱਥੇ ਖਾਲਸਾ ਹੀ ਰਾਜ ਕਰਨਗੇ। ਲੋਕ ਅੱਕੇ ਪਏ ਨੇ ਤੁਹਾਡੇ ਤੋਂ।
ਹੂੰ
ਤੁਸੀਂ ਸਾਨੂੰ ਬੜਾ ਕੁੱਟਦੇ ਜੇ, ਮਾਰਦੇ ਜੀ, ਤੁਸੀਂ ਸਾਡੇ ਜਵਾਕਾਂ ਨੂੰ ਜੇਲ੍ਹਾਂ ਸੁੱਟਿਆ, ਤੁਸੀਂ ਬੜੇ ਪਖੰਡ ਕਰਦੇ ਜੀ।
ਹੂੰ ਹੂੰ
ਪਰ ਹੁਣ ਸਮਾਂ ਬਦਲ ਗਿਆ ਹੈ, ਤੁਸੀਂ ਬਦਲ ਜੋ, ਵਰਨਾ ਰੱਬ ਦੀ ਮਿਹਰ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਪੰਜਾਬ ਦਾ ਇੱਕ ਐਸਾ ਬੰਦਾ ਪੈਦਾ ਹੋਵੇਗਾ ਜਿਹੜਾ ਪੰਜਾਬ ਉਹਨੂੰ ਅਕਲ ਨਾਲ ਰਾਜ ਕਰੇਗਾ, ਤੁਹਾਡੇ ਵਰਗਾ ਰਾਜ ਨਹੀਂ ਕਰਨਾ।
ਹੂੰ ਜੀ
ਪਰ ਤੁਹਾਥੋਂ ਪਬਲਿਕ ਹਿਸਾਬ ਲਵੇਗੀ।
ਹੂੰ ਹੂੰ ਇਹ ਗੁੱਸਾ ਆਇਆ ਲੋਕਾਂ ਨੂੰ ਕਿ ਉਹਨਾਂ ਨੂੰ ਜ਼ਿਆਦਾ ਦੂਰ ਸੱਟਤਾ, ਤਾਂ ਕਰਕੇ ਜ਼ਿਆਦਾ ਵੋਟ ਪੈ ਗਈ, ਕਾਰਨ ਕੀ ਬਣਿਆ?
ਤੁਸੀਂ ਲੋਕਾਂ ਦੇ ਬੱਚੇ ਕੁੱਟੇ ਬੜੇ। ਭਾਈ ਸਾਹਿਬ, ਉੱਥੇ ਮੈਂ ਗਿਆ, ਉਹ ਆਂਦੇ ਹਰੀਕੇ ਹੈਡ ਤੇ ਭਾਜੀ ਸਾਨੂੰ ਕੁੱਟ-ਕੁੱਟ ਕੇ ਇਹਨਾਂ ਨੇ ਭਜਾ ਭਜਾ ਕੇ ਸਾਨੂੰ ਮਾਰਿਆ ਨਾ।
ਉਹ ਉਹ ਲੋਕ ਵੋਟਾਂ ਮੰਗਦੇ ਸੀ,
ਉਹ ਲੋਕ ਵੋਟਾਂ ਮੰਗਦੇ ਸੀ ਭਾਜੀ। ਪਿਛਲੇ ਸਾਲ ਇਹਨਾਂ ਨੇ ਵੱਟ ਕੱਢਤੇ ਨੇ ਇਹਨੇ ਭਗਵੰਤ ਮਾਨ ਨੇ ਸਾਡੇ।
ਬਹੁਤ ਗੱਡੀ ਤੋੜੀ ਉੱਥੇ।
ਉੱਥੇ ਕਹਿੰਦੇ ਸਾਡੇ ਭਾਜੀ ਮੋਟਰਸਾਈਕਲ ਤੋੜ ਕੇ ਨਹਿਰਾਂ ਸੁੱਟਤੇ, ਸਾਡੀਆਂ ਗੱਡੀਆਂ ਤੋੜਤੀਆਂ।
ਹੂੰ
ਯਾਰ ਦੂਜੀ ਗੱਲ ਇਹ ਹੈ, ਸ਼ੁਭ ਕਰਨ ਮੁੰਡਾ ਮਰਦਾ ਹੈ ਤੇ ਯਾਰ ਉਧਰ ਕੋਈ ਮੁਲਜ਼ਮ ਹੀ ਹੈ ਨਹੀਂ। ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦੀ ਹੈ, ਜਿਵੇਂ ਨਵਾਬਾਂ ਦੇ ਟਾਈਮ ਤੇ ਹੁੰਦਾ ਸੀ। ਸ਼ੁਭ ਕਰਨ ਨੂੰ ਗੋਲੀ ਵੱਜਦੀ ਹੈ, ਯਾਰ ਕੋਈ ਐਫ ਆਈ ਆਰ 'ਚ ਨਾ ਹੀ ਹੈ ਨਹੀਂ ਕਿਸੇ ਦਾ। ਬਾਕੀ ਹਾਈ ਕੋਰਟ ਸਟੇ ਕਰਦੀ, ਗੱਲ ਡਿਫਰੈਂਟ ਸੀ। ਤੇਰਾ ਫਰਜ਼ ਬਣਦਾ ਸੀ ਡੀਜੀਪੀ ਹਰਿਆਣਾ, ਤੇਰਾ ਫਰਜ਼ ਬਣਦਾ ਸੀ ਗ੍ਰਹਿ ਮੰਤਰੀ ਹਰਿਆਣਾ, ਤੇਰਾ ਫਰਜ਼ ਬਣਦਾ ਸੀ ਉਹਨਾਂ ਦੇ ਕਹਿਣ ਤੇ ਗੋਲੀ ਵੱਜੀ ਮੁਲਜ਼ਮ ਬਣਾ। ਪਰ ਉਹਨੇ ਕੀ ਬਣਾਉਣੇ ਨੇ? ਉਹਨੇ ਤਾਂ ਸੈਣੀ ਹਰੀ ਛੱਡਤੇ ਉਧਰੋਂ, ਸੌਰੀ ਉਹ ਬਾਦਲ ਹਰੀ ਛੱਡਤੇ ਉਧਰੋਂ ਤਿੰਨ ਸੌ ਦੋ ਦੇ ਕੇਸ ਵਿੱਚ।
ਹੂੰ ਹੂੰ
ਸੋ ਇਹ ਜਦ ਤਿੱਕਰ ਪੰਥਕ ਬੰਦਾ ਮੁੱਖ ਮੰਤਰੀ ਨਹੀਂ ਬਣਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਮਾਲੇ ਵਾਲਾ, ਜਿਵੇਂ ਜੋਗੀ ਨੂੰ ਬਣਾਇਆ ਉਹਨੇ ਆਪਦਾ ਮੁੱਖ ਮੰਤਰੀ ਬਣਾਇਆ ਨਰਿੰਦਰ ਮੋਦੀ ਨੇ ਯੂਪੀ 'ਚ, ਜਦ ਤੱਕ ਅਸੀਂ ਉਸ ਬੰਦੇ ਨੂੰ ਲੈ ਕੇ ਨਹੀਂ ਆਉਂਦੇ ਜਿਹੜਾ ਪੰਥ ਦੀ ਗੱਲ ਸਮਝਦਾ ਹੋਵੇ।
ਯੂਪੀ ਚ।
ਇਹੋ ਜਿਹੇ ਬੰਦਿਆਂ ਨੂੰ ਪੰਥ ਬਾਰੇ ਨੌਲੇਜ ਨਹੀਂ, ਇਹਨਾਂ ਨੂੰ ਤਾਂ ਗੁਰਦੁਆਰੇ ਦੇ ਵਿੱਚ ਇੰਟਰ ਕਰਨ ਦੀ ਨੌਲੇਜ ਨਹੀਂ ਹੁੰਦੀ ਇਹੋ ਜਿਹੇ ਲੋਕਾਂ ਨੂੰ। ਜਦ ਤੱਕ ਉਹ ਲੋਕ ਨਹੀਂ ਆਉਂਦੇ, ਤਦ ਤੱਕ ਪੰਜਾਬ ਦੇ ਅੰਦਰ ਪਝੱਤਰ ਸਾਲ ਦੇ ਵਿੱਚ ਤਸ਼ੱਦਦ ਬੰਦ ਨਹੀਂ ਹੋਇਆ।
ਹੂੰ
ਸਾਨੂੰ ਪ੍ਰਤਾਪ ਸਿੰਘ ਕੈਰੋਂ ਕੁੱਟ ਰਿਹਾ, ਭੀਮ ਸੈਨ ਸੱਚਰ ਮੁੱਖ ਮੰਤਰੀ ਕੁੱਟ ਰਿਹਾ, ਉਸ ਤੋਂ ਬਾਅਦ ਦੂਜੇ ਆ ਜਾਂਦੇ ਨੇ, ਬਾਦਲ ਕੇ ਆ ਜਾਂਦੇ ਨੇ, ਉਹ ਸਾਨੂੰ ਕੁੱਟਦੇ ਨੇ।
ਹੂੰ ਹੂੰ
ਫਿਰ ਬੇਅੰਤ ਸਿੰਘ ਆਉਂਦਾ, ਸਾਡੇ ਫੇਕ ਐਨਕਾਊਂਟਰ ਕਰਦੇ ਨੇ। ਫਿਰ ਉਸ ਤੋਂ ਬਾਅਦ ਫਿਰ ਬਾਦਲ ਕੇ ਆਉਂਦੇ ਨੇ, ਸਾਡਾ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਨਾਲ ਸਾਨੂੰ ਕੁੱਟਦੇ ਨੇ। ਤੇ ਹੁਣ ਭਗਵੰਤ ਮਾਨ ਆ ਗਿਆ, ਇਹਨੇ ਵੀ ਸਾਨੂੰ ਕੁੱਟਿਆ। ਹੁਣ ਇਹਨਾਂ 'ਚੋਂ ਸਾਰੀ ਇਹ ਗੱਲ ਕੱਢੋ, ਇਹਨਾਂ 'ਚ ਪੰਥਕ ਬੰਦਾ ਕੋਈ ਵੀ ਨਹੀਂ ਸੀ, ਉਹ ਚਿਹਰੇ ਸੀ। ਕਿਸੇ ਦੀ ਦਾੜ੍ਹੀ ਕੱਟੀ, ਕਿਸੇ ਦੀ ਰੱਖੀ ਹੋਈ, ਉਹ ਪੰਥਕ ਚਿਹਰੇ ਨੇ, ਉਹ ਪੰਥਕ ਬੰਦੇ ਨਹੀਂ ਸੀ, ਚਿਹਰੇ ਪੰਥਕ ਹੈਗੇ ਸੀ, ਪਰ ਉਹ ਪੰਜਾਬ ਦੇ ਨਹੀਂ ਸੀ, ਉਹ ਤਾਂ ਦਿੱਲੀ ਦੇ ਬੰਦੇ ਸੀ।
ਹੂੰ
ਸਾਨੂੰ ਪੰਜਾਬ ਦਾ ਲੀਡਰ ਚਾਹੀਦਾ ਹੈ ਤੇ ਬੜੀ ਉਮੀਦ ਹੈ ਮਹਾਰਾਜ ਦੀ ਕਿਰਪਾ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਪਹੁੰਚਦਿਆਂ ਪਹੁੰਚਦਿਆਂ ਇਹ ਪੰਥਕ ਹਵਾ ਨੇ ਇਹ ਸਾਰੇ ਹੀ ਬਾਹਰ, ਇੱਕ ਜਿਵੇਂ ਆਪਾਂ ਇਹ ਆਪ ਝਾੜੂ ਲਈ ਫਿਰਦੇ ਨੇ, ਇਹਨਾਂ ਝਾੜੂ ਨਾਲ ਹੀ ਇਹ ਸਾਫ਼ ਕਰਕੇ ਬਾਹਰ ਕੱਢਣੇ ਨੇ। ਤੇ ਦੂਜੇ ਜਿਹੜੇ ਅਕਾਲੀ ਨੇ ਚੌਦਾਂ ਪਰਸੈਂਟ ਵੋਟ ਲੈ ਕੇ ਅੱਜ ਉਹ ਕਹਿੰਦੇ ਨੇ ਕਿ ਅਸੀਂ ਇੱਕ ਸੀਟ ਜਿੱਤ ਲਈ ਹੈ।
ਜੀ
ਯਾਰ ਸ਼ਰਮ ਹੈ ਕੋਈ?
ਹੂੰ
ਤੇਰਾਂ ਸੀਟਾਂ ਤੇ ਅਕਾਲੀ ਦਲ ਟੱਕਰ ਲੈਣ ਵਾਲਾ ਪੰਜ ਪੰਜ ਨੰਬਰ ਤੇ ਚਾਰ ਚਾਰ ਨੰਬਰ ਤੇ ਆ ਗਿਆ। ਉਹ ਇੱਕ ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਹੋਵੇ ਪੰਜਾਬ ਦੀ, ਤੇ ਉਹਦੀ ਵੋਟ ਕਿੰਨੀ ਹੈ? ਚਾਰ ਚੌਦਾਂ ਪਰਸੈਂਟ, ਸਾਢੇ ਚੌਦਾਂ ਪਰਸੈਂਟ। ਕਾਹਦੇ ਤੁਸੀਂ ਅਕਾਲੀ ਰਹਿ ਗਏ ਜੀ ਯਾਰ। ਮੈਂ ਕਿਹਾ ਕਿ ਫਾਈਵ ਸਟਾਰ ਹੋਟਲਾਂ ਚੋਂ ਇਹ ਪਾਰਟੀ ਬਾਹਰ ਕੱਢ ਦੇਣੀ। ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ, ਹੁਣ ਅਸੀਂ ਸਵਾ ਮਹੀਨਾ ਮੀਟਿੰਗਾਂ ਕੀਤੀਆਂ ਨੇ, ਲੋਕਾਂ ਨਾਲ ਗੱਲਾਂ ਕਰਦੇ ਰਹੇ ਤੇ ਬੋਹੜਾਂ ਥੱਲੇ ਬਹਿ ਕੇ ਕਰਦੇ ਰਹੇ। ਮੈਨੂੰ ਬੜਾ ਵਧੀਆ ਲੱਗਿਆ।
ਜਿਵੇਂ ਹੋਣੀ ਚਾਹੀਦੀ, ਜਿਵੇਂ ਸਾਡਾ ਕਲਚਰ ਆ।
ਜਿਵੇਂ ਜਿਵੇਂ ਪੰਥਕ ਸਿਸਟਮ ਆ, ਉਹਦੇ ਮੁਤਾਬਕ ਇਸ ਵਾਰੀ ਇਲੈਕਸ਼ਨ ਲੜੇ ਗਏ। ਜਿੱਥੇ ਕੋਈ ਵੱਟ ਤੇ ਮਿਲ ਗਿਆ ਉੱਥੇ ਬਹਿ ਗਏ ਯਾਰ, ਜੇ ਕੋਈ ਬੋਹੜ ਥੱਲੇ ਮਿਲ ਗਿਆ ਉੱਥੇ ਬਹਿ ਗਏ।
ਪੰਜਾਬ ਤਾਂ ਸਾਡਾ ਉਹ ਹੈ ਯਾਰ, ਇੱਥੇ ਤਾਂ ਜੀ ਕਿਸੇ ਪ੍ਰਧਾਨ ਜੀ ਨੂੰ ਗਰਮੀ ਲੱਗਦੀ ਹੈ, ਏਸੀ ਤੋਂ ਬਿਨਾਂ ਬਹਿੰਦੇ ਹੀ ਨਹੀਂ ਉਹ।
ਹੂੰ
ਉਹ ਪੰਥਕ ਚਿਹਰੇ ਨਹੀਂ ਹੋ ਸਕਦੇ ਜਿਨ੍ਹਾਂ ਨੂੰ ਪੰਜਾਬ ਦੀ ਹਵਾ ਬਾਰੇ ਨਹੀਂ ਪਤਾ, ਪੰਜਾਬ ਦੇ ਕਲਚਰ ਬਾਰੇ ਨਹੀਂ ਪਤਾ, ਪੰਜਾਬ ਦੀਆਂ ਮੁਸੀਬਤਾਂ ਬਾਰੇ ਨਹੀਂ ਪਤਾ।
ਹੂੰ
ਅੱਜ ਤਿੱਕਰ ਇਹਨਾਂ ਅਕਾਲੀਆਂ ਨੂੰ ਪੁੱਛੋ ਕਿ ਇੱਕ ਗਾਲ ਕੱਢੀ ਜੇ ਡੇਰੇ ਸਰਸੇ ਵਾਲੇ ਨੂੰ? ਇਹ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੁਸੀਂ ਇਹਨਾਂ ਨੇ ਕਿ ਇੱਕ ਲਫ਼ਜ਼ ਕਵਾ ਦਿਓ ਇਹਨਾਂ ਤੋਂ, ਬੋਲ ਹੀ ਨਹੀਂ ਸਕਦੇ।
ਨਹੀਂ ਬੋਲਣਗੇ।
ਉਹਦੇ ਕੋਲ ਇਹਨਾਂ ਦੀਆਂ ਚੋਰੀਆਂ ਨੇ, ਉਹਦੇ ਕੋਲ ਇਹਨਾਂ ਦੀਆਂ ਸਾਰੀਆਂ ਵੀਡੀਓ ਵਗੈਰਾ ਨੇ, ਕਿਵੇਂ ਬੋਲਣਗੇ?
ਹੂੰ
ਇਹਨਾਂ ਨੂੰ ਕਹੋ ਬੋਲੋ ਜਾਂ ਤਾਂ ਪੰਥ ਪੰਥ ਨੂੰ ਚੂਜ਼ ਕਰ ਲਓ ਤੇ ਜਾਂ ਡੇਰਾ ਸਰਸੇ ਨੂੰ ਚੂਜ਼ ਕਰ ਲਓ।
ਜੀ, ਹੂੰ
ਇਹ ਬੋਲਦੇ ਹੀ ਨਹੀਂ ਤੁਹਾਡੇ ਸਾਹਮਣੇ, ਕਿਉਂ ਬੋਲਣਗੇ ਜਦੋਂ ਸਾਡੇ ਕਰੈਕਟਰ ਹੀ
ਜੀ ਜੀ। ਇੱਕ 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 ਸਹੁੰ ਚੱਕ ਸਮਾਗਮ ਹੁੰਦਾ ਜਦੋਂ ਕੋਈ ਐਮਪੀ ਐਮਐਲਏ ਬਣਦਾ ਹੈ, ਕਿ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਊਗਾ ਜਾਂ ਉਹ ਕਿਸ ਤਰੀਕੇ ਦਾ ਹੋਊਗਾ, ਇਸ ਸੰਬੰਧੀ ਕੋਈ ਗੱਲਬਾਤ ਹੋਈ ਇਮਾਨ ਸਿੰਘ ਖਾਰਾ ਦੀ ਜਾਂ ਤੁਹਾਡੀ?
ਨਹੀਂ ਉਹ ਨਾ ਨਹੀਂ, ਉਹ ਤਾਂ ਜ਼ਿਆਦਾ ਇਮਾਨ ਹੀ ਕੇਸ ਲੜ ਰਿਹਾ ਇਹਨਾਂ ਦਾ। ਮੈਂ ਤਾਂ ਇਲੈਕਸ਼ਨਾਂ 'ਚ ਹੀ ਗਿਆ, ਪਰ ਜਿਹੜਾ ਮੈਨੂੰ ਲੱਗਿਆ ਕਈ ਵਾਰ ਕਈ ਥਾਵਾਂ ਤੋਂ ਜਿਹੜੇ ਐਮਪੀ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਸਹੁੰ ਚੁਕਾਉਣ ਦੇ ਲਈ ਇਹ ਸਪੈਸ਼ਲ ਜਾਂਦੇ ਹੁੰਦੇ ਨੇ, ਸਹੁੰ ਚੁਕਾ ਕੇ ਵਾਪਸ ਛੱਡ ਕੇ ਜਾਂਦੇ ਹੁੰਦੇ ਨੇ ਜਿੱਥੋਂ ਲੈ ਕੇ ਜਾਂਦੇ ਨੇ।
ਹੂੰ ਲੈ ਕੇ ਜਾਂਦੇ। ਹੂੰ ਹੂੰ
ਉਹ ਸਿਸਟਮ ਇੱਕ ਅਲੱਗਾ ਉਹਨਾਂ ਦਾ, ਉਸ ਦੇ ਨਾਲ ਕੋਈ ਬੜਾ ਆਪਣਾ ਲਿੰਕ ਨਹੀਂ।
ਹੂੰ ਜਿਹੜੀ ਸਿਕਿਉਰਿਟੀ ਹੁੰਦੀ ਹੈ ਉੱਥੇ ਵਧਾ ਦਿੱਤੀ ਹੋਊਗੀ ਜਾਂ ਕੀ ਉੱਥੋਂ ਦਾ ਕੀ ਪ੍ਰੋਸੈਸ?
ਉਹ ਮੈਂ ਸੁਣਿਆ ਜਿਵੇਂ ਸਿਕਿਉਰਿਟੀ ਦਾ ਦੇਣਗੇ, ਹੁਣ ਐਮਪੀ ਹੈ ਅਗਲਾ।
ਹੂੰ
ਪਹਿਲਾਂ ਤਾਂ ਉਹਨੂੰ ਕਾਰਾਂ ਦੀਆਂ ਡਿੱਗੀਆਂ 'ਚ ਭਾਲਦੇ ਫਿਰਦੇ ਸੀ, ਅੱਜ ਉਹ ਅੱਜ ਉੱਥੇ ਅੱਜ ਉਹਨਾਂ ਹੱਥਾਂ ਨਾਲ ਹੀ ਸਲੂਟ ਵੱਜਣੇ ਨੇ,
<laughs> ਕਹਿੰਦੇ ਸੀ ਉਹ ਬੜੀ ਵਾਇਰਲ ਹੋਈ ਸੀ, ਉਹੀ ਪੁਲਿਸ ਵਾਲੇ
ਉਹ ਹੀ ਪੁਲਿਸ ਸਲੂਟ ਮਾਰੇਗੀ। ਮੈਂ ਅੱਗੇ ਵੀ ਕਹਿਣਾ ਨਾ, ਮੈਂ ਇਹਨਾਂ ਨੂੰ ਕਹਿਣਾ ਨਾ ਕਾਨੂੰਨ ਹੱਥ 'ਚ ਨਾ ਲਿਆ ਕਰੋ।
ਕਦੋਂ ਵਾਪਸ? ਹੂੰ
ਉਹ ਵੱਜਦੇ ਫਿਰਦੇ ਨੇ ਫਰੀਦਕੋਟ ਕੰਧਾਂ ਦੇ ਵਿੱਚ, ਕੋਈ ਫਾਇਦਾ ਨਹੀਂ। ਜੋ ਕਾਨੂੰਨ ਦੇ ਮੁਤਾਬਕ ਉਹੀ ਰੱਖੋ, ਲੀਡਰਾਂ ਨੂੰ ਖੁਸ਼ ਕਰਨ ਦੇ ਲਈ ਆਪਦਾ ਤੁਸੀਂ ਇਹ ਕੰਮ ਨਾ ਕਰਿਆ ਕਰੋ।
ਹੂੰ
ਹੁਣ ਜਿਹੜੇ ਇਹਨੂੰ ਆਈ ਜੀ, ਉਦੋਂ ਇੱਕ ਆਈ ਜੀ ਸੀ ਜਿਹੜਾ ਹਰ ਦੋ ਦੋ ਮਿੰਟ ਬਾਅਦ ਪੰਜਾਬ ਨੂੰ ਨਿਊਜ਼ ਦਿੰਦਾ ਸੀ, ਅੱਜ ਉੱਥੇ ਭੱਜ ਗਿਆ, ਅੱਜ ਭਗੌੜਾ ਉੱਥੇ ਚਲਾ ਗਿਆ। ਅੱਜ ਉਸੇ ਹੱਥਾਂ ਨਾਲ ਹੀ ਕੀ ਕਰਾਂਗੇ ਆਪਾਂ ਹੁਣ? ਯਾਰ ਬੜੀ ਵੱਡੀ ਚੀਜ਼ ਹੈ ਲੋਕ, ਬੜੀ ਵੱਡੀ ਚੀਜ਼ ਹੈ, ਲੋਕਾਂ ਦੇ ਅੱਗੇ ਨਹੀਂ ਟਿਕਿਆ ਜਾਂਦਾ। ਲੋਕਾਂ ਨੇ ਦੱਸ ਦਿੱਤਾ ਹੈ ਅੱਤਵਾਦੀ ਉਹ ਨਹੀਂ ਸੀ, ਅੱਤਵਾਦੀ ਤੁਹਾਡੀ ਸੋਚ ਸੀ, ਦਹਿਸ਼ਤਗਰਦ ਉਹ ਨਹੀਂ ਸੀ, ਤੁਹਾਡੀ ਸੋਚ ਹੈ। ਉਹ ਤਾਂ ਬੰਦਾ ਲੋਕਾਂ ਨੂੰ ਪਸੰਦ ਕਰਦੇ ਸੀ ਉਹਨੂੰ ਲੋਕ।
ਹੂੰ
ਅੱਜ ਵੀ ਲੋਕ, ਇੱਕ ਬੰਦੇ ਦਾ ਮੈਨੂੰ ਮੋਬਾਈਲ ਆਇਆ ਗੁਰਦਾਸਪੁਰ ਹਲਕੇ ਚੋਂ, ਉਹ ਉੱਚੀ ਉੱਚੀ ਰੋਣ ਲੱਗ ਗਿਆ ਮੋਬਾਈਲ ਕਰਕੇ।
ਅੱਛਾ।
ਹਾਂ, ਉਹ ਉੱਚੀ ਉੱਚੀ ਰੋਇਆ ਕਿ ਭਾਜੀ ਕਦੋਂ ਆਉਣਾ ਉਹਨਾਂ ਨੇ ਬਾਹਰ, ਭਾਜੀ ਬੜਾ ਵਧੀਆ ਕੰਮ ਸੀ ਸਾਡੇ, ਭਾਜੀ ਅਸੀਂ ਵੀਰ ਕੱਤੀ ਸਾਡੇ ਨਸ਼ੇ ਬੜੇ ਛੱਡ ਗਏ ਮੁੰਡੇ।
ਹੂੰ ਹੂੰ
ਹੁਣ ਮੈਂ ਤਾਂ ਚਲੋ ਮੈਂ ਤਾਂ ਕਿਤੇ ਨਾਲ ਨਹੀਂ ਗਿਆ, ਪਰ ਜਿਵੇਂ ਰੋ ਰਹੇ ਨੇ ਯਾਰ, ਕਿਸੇ ਬੰਦੇ ਨੂੰ ਕੌਣ ਰੋਂਦਾ ਹੈ?
ਹੂੰ
it means ਲੋਕਾਂ ਨੂੰ ਉਹ ਪਸੰਦ ਹੈ। ਤੇ ਜੇ ਹੁਣ ਇਹਨਾਂ ਨੇ ਨਾ ਬਾਹਰ ਕੱਢਿਆ ਤੇ ਫਿਰ ਠੀਕ ਹੈ, ਇਦੂ ਅਗਲੀਆਂ ਫਿਰ ਫੱਟੀਆਂ ਫੱਟੀ ਪੋਚੀ ਜਾਣੀ ਇਹਨਾਂ ਦੀ।
ਹੂੰ ਹੂੰ
ਸੋ ਪੰਜਾਬ ਦੇ ਅੰਦਰ ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ ਹੈ, ਬੜੀ ਵੱਡੀ ਗੱਲ ਕੀਤੀ ਹੈ, ਉਹਨਾਂ ਨੇ ਮਾਂਜ ਕੇ ਰੱਖਤੇ ਨੇ ਪੰਜਾਬ ਦੇ ਵਿੱਚ।
ਹੂੰ ਜੀ। ਬਦਲਾਵੇਗਾ ਸਿਆਸਤ 'ਚ
ਹੰਡਰਡ ਪਰਸੈਂਟ। ਇਸ ਤੋਂ ਅੱਗੇ ਪੰਥਕ ਹਵਾ ਚੱਲੇ ਕਰੇਗੀ ਪੰਜਾਬ ਦੇ ਅੰਦਰ, ਇੱਕ ਧਿਰ ਬਣੇਗੀ, ਪੰਥਕ ਧਿਰ ਬਣ ਜੇਗੀ। ਉਹ ਉਹਨਾਂ 'ਚ ਉਹ ਬੰਦੇ ਆਉਣਗੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ ਹੈ, ਜਿਨ੍ਹਾਂ ਨੇ ਪੰਜਾਬ ਦੇ ਲਈ ਖੂਨ ਡੋਲਿਆ ਉੱਨੀ ਸੌ ਅੱਸੀ ਤੋਂ ਬਾਅਦ ਪਹਿਲੋਂ, ਉਹ ਸਾਰੇ ਬੰਦੇ ਹੁਣ ਇਲੈਕਸ਼ਨ ਲੜਨ ਕਰਨਗੇ।
ਹੂੰ
ਜਿਹੜੇ ਹੱਥ ਜੋੜ ਕੇ ਇਹਨਾਂ ਦੇ ਬੂਹੇ ਅੱਗੇ ਖਲੋ ਜਾਂਦੇ ਸੀ ਬਾਦਲ ਪਿੰਡ ਜਾ ਕੇ, ਹੁਣ ਇਲੈਕਸ਼ਨ ਲੜਨ ਕਰਨ। ਉਹ ਪੁੱਛਣਗੇ, ਹਿਸਾਬ ਪੁੱਛਣਗੇ ਆਪਦਾ ਪੁਰਾਣਾ ਸਾਰਾ ਹੀ ਇਹਨਾਂ ਤੋਂ।
ਹੂੰ ਗੱਦਾਰਾਂ ਦੇ ਸਰਦਾਰਾਂ ਦੀ ਪਹਿਚਾਣ ਹੁਣ ਹੋਣੀ ਆ।
ਬੀਬੀ ਖਾਲੜਾ ਬੀਬੀ ਖਾਲੜਾ ਜਿੰਦੀ ਏਡੀ ਵੱਡੀ ਕੁਰਬਾਨੀ, ਉਹ ਯਾਰ ਉਹ ਘਰ ਵਾਲਾ ਉਸ ਉਮਰ ਤੇ ਗਿਆ ਜਦੋਂ ਬੜੀਆਂ ਜ਼ਿੰਮੇਵਾਰੀਆਂ ਸੀ।
ਜੀ।
ਤੇ ਧੰਨ ਉਹ ਜਨਾਨੀ ਲੇਡੀ ਯਾਰ ਜਿਹੜੀ ਅੱਜ ਉਹ ਇਲੈਕਸ਼ਨਾਂ ਦੇ ਮਗਰ ਸਵਾ ਮਹੀਨਾ ਮਹੀਨਾ ਹੋ ਗਿਆ ਨੇ ਗਾਹ ਹੀ ਛੱਡਿਆ ਸਾਰਾ ਕੁਝ ਯਾਰ। ਹੁਣ ਇਹੋ ਜਿਹੇ ਚਿਹਰਿਆਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਲੱਗਦਾ ਹੈ ਕਿ ਪੰਜਾਬ ਹੁਣ ਸਾਡਾ ਬਣ ਜਾਏਗਾ, ਇਹ ਸਾਡੇ ਲੋਕ ਆਪਦੇ ਅੱਗੇ ਜਾਣਗੇ। ਸਾਡੇ ਲੋਕ ਇਹੋ ਜਿਹੇ ਥੋੜਾ ਹੋਣਗੇ ਕਿ ਫਾਈਵ ਸਟਾਰ ਤੋਂ ਬਿਨਾਂ ਦਾ ਸਾਨੂੰ ਮੁੜਕਾ ਆਉਂਦਾ ਹੈ, ਸਾਡਾ ਰਾਤ ਦਾ ਡਿਨਰ ਕੀਤੇ ਲੰਚ ਕੀਤੇ ਉਹ ਨਹੀਂ, ਇਹ ਤਾਂ ਸਾਨੂੰ ਵੱਟਾਂ ਤੇ ਰਾਹਾਂ ਵਾਲੇ ਲੰਚ ਚੰਗੇ ਲੱਗਦੇ ਨੇ, ਸਾਨੂੰ ਉਹ ਬੰਦੇ ਚਾਹੀਦੇ। ਸੋ ਪੰਜਾਬ ਉਹਨਾਂ ਦਾ ਹੈ। ਪੰਜਾਬ 'ਚ ਬੜੀ ਜਲਦੀ ਉਹ ਲੋਕ ਆਉਣਗੇ ਜਿਨ੍ਹਾਂ ਨੇ ਪੰਜਾਬ ਦੇ ਲਈ ਕੁਰਬਾਨੀਆਂ ਕੀਤੀਆਂ।
ਜੇ ਲੰਮਾ ਸਮਾਂ ਜਾਂ ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਜਾਂ ਕਿੰਨਾ ਵਧਾ ਸਮਾਂ ਵਧਾ ਸਕਦੇ ਆ ਐਨਐਸਏ ਤਹਿਤ ਜਾਂ ਉਸ ਤੋਂ ਤਿੰਨ ਸੌ ਸੱਤ ਵਾਲਾ ਜਿਹੜਾ ਕੇਸ ਆ ਬਟਾਲੇ ਵਾਲਾ, ਜੇ ਖੋਲਤਾ ਸਰਕਾਰ ਲਈ ਖਤਰਨਾਕ ਹੋ ਸਕਦਾ, ਜੇ ਜਿੰਨਾ ਲੰਮਾ ਸਮਾਂ ਪਊਗਾ ਓਨੀ।
ਇਹ ਮੈਂ ਨਾ ਕਹਿੰਦਾ ਭਗਵੰਤ ਮਾਨ ਤੂੰ ਕਰਕੇ ਵੇਖ ਲਾ ਹੁਣ, ਤਜਰਬਾ ਹੋ ਜੇ ਤੈਨੂੰ।
ਤਜਰਬਾ ਹੋ ਜੇ,
ਮੈਂ ਤੈਨੂੰ ਅੱਗੇ ਇਹਨਾਂ ਨੂੰ ਕਿਹਾ ਹੈ ਕਿ ਤੇਰਾ ਚਿਹਰਾ ਬਦਲ ਦੇਣਾ, ਜਿਨ੍ਹਾਂ ਲੋਕਾਂ ਨੂੰ ਖੁਸ਼ ਕਰਦਾ ਹੈ ਨਾ ਉਹਨਾਂ ਨੇ ਤੈਨੂੰ ਬਦਲ ਦੇਣਾ। ਤੂੰ ਕਰਕੇ ਵੇਖ, ਤੇਰੇ ਇੱਥੋਂ ਗੁਨਾਹ ਕਰਾ ਰਿਹਾ, ਤੇਰੇ ਤੋਂ ਤੈਨੂੰ ਪਾਸੇ ਕਰਨ ਲਈ ਤੇਰੇ ਤੋਂ ਲੋਕ ਗੁਨਾਹ ਕਰਾ ਰਹੇ ਨੇ, ਤੂੰ ਗੁਨਾਹ ਕੀਤੀ ਜਾਣਾ। ਜਿਹੜੇ ਅਹੁਦੇ ਲਈ ਗੁਨਾਹ ਕੀਤੀ ਜਾਣਾ ਇਹ ਅਹੁਦਾ ਤੇਰੇ ਕੋਲ ਨਹੀਂ ਰਹਿਣਾ, ਇਹ ਛੱਡ ਦੇਣਾ ਉਹਨਾਂ ਨੇ, ਤੈਨੂੰ ਪਾਸੇ ਕਰ ਦੇਣਾ। ਕਿਵੇਂ ਮਰਜ਼ੀ ਹੋਵੇ ਖੱਟੜ ਨੂੰ ਲਾ ਕੇ ਪਰਾਂ ਮਾਰਿਆ, ਮਾਰਨਾ ਤੈਨੂੰ ਉਹਨਾਂ ਨੇ ਪਾਸੇ ਹੀ, ਕਿਉਂਕਿ ਤੂੰ ਵਿਰੋਧ ਚ ਆ ਚੁੱਕਾ, ਸਿੱਖ ਪੰਥ ਦੇ ਵਿਰੋਧ ਚਲਾ ਗਿਆ, ਤੂੰ ਸਿੱਖਾਂ ਦੇ ਵਿਰੋਧ 'ਚ ਜਾ ਕੇ ਖਲੋ ਗਿਆ, ਤੇਰਾ ਫਰਜ਼ ਨਹੀਂ ਸੀ ਬਣਦਾ ਇੱਥੇ। ਤੂੰ ਬੜੀਆਂ ਬਹਾ ਕੇ ਪਿਆਰ ਨਾਲ ਗੱਲਾਂ ਕਰਕੇ ਮੈਂ ਇਸ ਮੈਟਰ ਨੂੰ ਸੋਲਵ ਕਰ ਸਕਦਾ ਸੀ। ਬਹੁਤ ਗੱਲਾਂ ਹੁੰਦੀਆਂ ਨੇ, ਜਿਵੇਂ ਜਨਰਲ ਸਿਨਹਾ ਸੀ ਜਿਹਨੇ ਕਿਹਾ ਸੀ ਕਿ ਉਹਨੇ ਇੰਦਰਾ ਗਾਂਧੀ ਨੂੰ ਕਿਹਾ ਸੀ ਕਿ ਮੈਂ ਲੰਗਰ ਹਾਲ ਕੋਲੋਂ ਨੰਗੇ ਪੈਰੀਂ ਅਰਦਾਸ ਕਰਕੇ ਤੁਰਾਂਗਾ, ਉਰਲੀ ਉਰਲਾ ਉਰਾਂ ਹੀ ਅੰਦਰ ਤਾਂ ਜੋੜੇ ਪਾਉਣੇ ਨਹੀਂ ਸੀ ਨਾ, ਉਰਾਂ ਮੈਂ ਇੱਥੇ ਪਾਠ ਕਰਾਵਾਂਗਾ, ਅਖੰਡ ਪਾਠ ਕਰਾਵਾਂਗਾ, ਚੁਰਾਸੀ ਦੇ ਵਿੱਚ ਮੈਂ ਸੰਤਾਂ ਦੇ ਕੋਲ ਅਰਦਾਸ ਕਰਕੇ ਜਾਵਾਂ। ਤੇ ਬੀਬੀ ਮੈਟਰ ਉਹਨੇ ਕਿਹਾ ਨਹੀਂ ਮੈਂ ਇਤਿਹਾਸ ਬਦਲਾਂਗੀ, ਬਦਲਿਆ ਇਤਿਹਾਸ ਉਹਨੇ। ਪਰ ਜੇ ਕਿਤੇ ਇਹਨੂੰ ਸਮਝਾਉਣ ਵਾਲੇ ਹੁੰਦੇ ਕਿ ਪੰਜਾਬ ਇਹੋ ਜਿਹਾ ਨਹੀਂ, ਪੰਜਾਬ ਦੇ ਅੰਦਰ ਜੇ ਕਿਸੇ ਗੁਰਸਿੱਖ ਦੇ ਕੋਲ ਜਾਣਾ ਤੇ ਤੂੰ ਬੜੇ ਧਿਆਨ ਨਾਲ ਜਾ ਤੇ ਮਹਾਰਾਜ ਦਾ ਨਾਂ ਲੈ ਕੇ ਚੱਲ, ਤੇ ਅੱਗੋਂ ਹਿੰਮਤ ਨਹੀਂ ਕੋਈ ਬੋਲ ਜੇ, ਕਿਸੇ ਦੀ ਕੀ ਹਿੰਮਤ ਸਾਰਾ ਪੰਜਾਬ ਤੇਰੇ ਨਾਲ ਖਲੋ ਜਾਣਾ ਸੀ ਜੇ ਕਿਤੇ ਤੂੰ ਮਰਜ਼ਾਦਾ ਮੁਤਾਬਕ ਚੱਲਦਾ।
ਜੀ, ਜੀ ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ, ਧੰਨਵਾਦ। ਬਿਲਕੁਲ ਜੀ, ਜਿਵੇਂ ਚਰਚਾ ਚੱਲੀ ਖਡੂਰ ਸਾਹਿਬ ਦੀ ਤੇ Amritpal ਸਿੰਘ ਕਦੋਂ ਬਾਹਰ ਆ ਰਹੇ ਨੇ, ਇਸ ਚੀਜ਼ ਤੇ ਪੂਰੀ ਜਿਹੜੀ ਆ ਉਹ ਵਿਚਾਰ ਚਰਚਾ ਹੋਈ ਆ। ਧੰਨਵਾਦ, ਸ਼ੁਕਰੀਆ।